ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਜਪਾਲ ਸਿੰਘ ਜੀ।
ਭਾਜੀ, ਕੀ ਘਟਨਾ ਹੋਈ ਤੁਹਾਡੇ ਤੇ ਜੀ?
ਮੈਂ ਇੱਥੇ ਸਾਡਾ ਸਟੀਲ ਦਾ ਜੀ ਹੋਲਸੇਲ ਦਾ ਕੰਮ ਆ, ਐਲੂਮੀਨੀਅਮ ਦਾ ਕੰਮ ਆ ਹੋਲਸੇਲ ਦਾ ਸਾਡਾ। ਇਹ ਗੁਰੂ ਨਾਨਕ ਇੰਜੀਨੀਅਰਿੰਗ ਨਾਂ ਤੇ ਸਾਡੀ ਫਰਮ ਆ। ਰਾਹੋਂ ਰੋਡ ਤੇ ਤਕਰੀਬਨ ਰਾਤੀ 9 ਕੁ ਵਜੇ ਸਾਨੂੰ ਪਤਾ ਲੱਗਾ ਕਿ ਇਹ ਤੁਹਾਡੇ ਅੱਗ ਲੱਗੀ ਹੋਈ ਆ। ਤਾਂ ਫਿਰ ਅਸੀਂ ਆਏ ਤਾਂ ਆ ਕੇ ਦੇਖਿਆ ਤਾਂ ਅੱਗ ਇੱਥੋਂ ਬਾਹਰ ਬਹੁਤ ਜਾਂਦੀ ਪਈ ਸੀਗੀ ਅੱਗ। ਤਾਂ ਅਸੀਂ ਬੁਝਾਉਣ ਦੀ ਫਿਰ ਬਥੇਰੀ ਕੋਸ਼ਿਸ਼ ਕੀਤੀ ਸ਼ਟਰ ਸ਼ੁਟਰ ਖੋਲ੍ਹ ਕੇ, ਪਰ ਨਹੀਂ ਆਈ। ਜਦੋਂ ਫਾਇਰ ਬ੍ਰਿਗੇਡ ਆ ਗਈ, ਫਿਰ ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਸਾਰੀ ਇਹ।
ਕਿੰਨੇ ਕੁ ਵਜੇ ਦੁਕਾਨ ਬੁਝਾ ਕੇ ਚਲੇ ਗਏ ਸੀ?
ਅਸੀਂ 8 ਕੁ ਵਜੇ ਤੱਕ ਗਏ ਆ ਜੀ ਇੱਥੋਂ ਜੀ।
ਫਿਰ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਅੱਗ ਲੱਗੀ ਹੋਈ?
ਫਿਰ ਸਾਨੂੰ ਸਾਹਮਣੇ ਸਾਡੇ ਜਿਮ ਆਰਜੀ ਫਿਟਨੈਸ, ਉਹਨਾਂ ਨੇ ਸਾਨੂੰ ਫੋਨ ਕੀਤਾ।
ਅੱਛਾ ਅੱਛਾ ਜੀ।
ਤਾਂ ਫਿਰ ਸਾਨੂੰ ਉਸ ਤੋਂ ਪਤਾ ਲੱਗਾ।
ਕੋਈ ਪਟਾਕਾ ਪਟੂਕੇ ਕਰਕੇ ਲੱਗੀ ਹੈ ਜਾਂ ਕੀ ਲੱਗਦਾ ਤੁਹਾਨੂੰ?
ਇਹ ਕੁਝ ਨਹੀਂ ਕਿਹਾ ਜਾ ਸਕਦਾ ਜੀ ਹਲੇ ਕਿੱਦਾਂ ਲੱਗੀ, ਕਿੱਦਾਂ ਨਹੀਂ ਲੱਗੀ, ਕੁਝ ਨਹੀਂ।
ਹਾਂਜੀ।
ਸਾਨੂੰ ਇਹ ਸੀਗਾ ਕਿ ਚਲੋ ਪਤਾ ਲੱਗਿਆ ਕਿੱਦਾਂ। ਇੱਥੋਂ ਜਦੋਂ ਅਸੀਂ ਆਏ ਤਾਂ ਇੱਥੇ ਸ਼ਾਰਟ ਸਰਕਲ ਬਹੁਤ ਹੁੰਦਾ ਪਿਆ ਸੀ ਜ਼ਬਰਦਸਤ।
ਅੱਛਾ ਜੀ।
ਇੱਥੇ ਬਿਜਲੀ ਦੇ ਪੂਰੇ ਕਰੰਟ ਦੀਆਂ ਝਟਕੇ ਪੈਂਦੇ ਪਏ ਸੀਗੇ।
ਅੱਛਾ ਜੀ।
ਤਾਂ ਉੱਥੋਂ ਹੀ ਲੱਗਾ ਸਾਨੂੰ ਕਿ ਇਹ ਸ਼ਾਰਟ ਸਰਕਲ ਹੀ ਹੋਇਆ ਲੱਗਦਾ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆ ਗਈ ਜੀ? ਉਸੇ ਵੇਲੇ ਆ ਗਈ ਜਾਂ ਤੁਸੀਂ ਆਪ ਤੁਸੀਂ ਕਾਲ ਕੀਤੀ ਸੀ ਉਹਨੂੰ?
ਫਾਇਰ ਬ੍ਰਿਗੇਡ ਆ ਗਈ ਸੀ, 5-4 ਮਿੰਟ 'ਚ ਆ ਗਈ ਸੀ। ਫਾਇਰ ਬ੍ਰਿਗੇਡ ਜ਼ਿਆਦਾ ਨਹੀਂ ਹੋਈ। ਹਾਂਜੀ, ਕਾਲ ਕੀਤੀ, 5-4 ਮਿੰਟ 'ਚ ਆ ਗਈ ਸੀ ਫਾਇਰ ਬ੍ਰਿਗੇਡ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ ਅੰਦਰ?
ਨੁਕਸਾਨ ਤਾਂ ਭਾਜੀ ਬਹੁਤ ਜ਼ਿਆਦਾ ਹੋਇਆ। ਨੁਕਸਾਨ ਤੁਸੀਂ ਦੇਖਿਆ ਹੀ ਆ, LCDਆਂ, ਕਾਊਂਟਿੰਗ ਮਸ਼ੀਨ, AC, ਹੋਰ ਐਲਾ ਵਗੈਰਾ। ਜ਼ਿਆਦਾ ਜ਼ਿਆਦਾ ਮੇਨ ਸਾਡਾ ਪੇਪਰ ਵਰਕ ਦਾ ਨੁਕਸਾਨ ਜ਼ਿਆਦਾ ਹੋਇਆ ਜੀ।
ਜੀ।
ਪੇਪਰ ਵਰਕ ਸਾਡਾ ਬਹੁਤ ਠੇਕੇਦਾਰੀ ਦੇ ਸੀਗੇ ਸਾਡੇ ਸਰਕਾਰੀ ਦੇ, ਉਹ ਵਾਲੇ ਪਲੱਸ ਲੈ ਲਾ ਲਓ ਜਾਂ ਜੋ ਸਾਡਾ ਮੇਨ ਚੱਕਰ ਜ਼ਿਆਦਾ ਨੁਕਸਾਨ ਇਹ ਹੋਇਆ ਜੀ।
ਹੂੰ।
ਬਾਕੀ ਜੋ ਵੀ ਇੰਟੀਰੀਅਰ ਕੀਤਾ ਸੀ, ਜੋ ਕੁਛ ਵੀ ਸੀਗਾ, ਸਾਰਾ ਉਹਨੂੰ ਅੱਗ ਲੱਗ ਚੁੱਕੀ, ਟੋਟਲੀ ਖਤਮ ਹੋ ਚੁੱਕਾ ਜੀ।
ਅੰਦਰ ਹੀ ਪਿੱਛੇ ਤੱਕ ਧੂੰਆਂ ਗਿਆ ਤੇ ਅੱਗ ਮੋਹਰੇ ਮੋਹਰੇ ਲੱਗੀ ਜਾਂ ਪਿੱਛੇ ਤੱਕ ਚਲ ਗਈ ਸੀ ਅੱਗ ਜੀ?
ਨਹੀਂ, ਅੱਗ ਤਾਂ ਪਿੱਛੇ ਤੱਕ ਜਾਨੂੰ ਫਾਇਰ ਬ੍ਰਿਗੇਡ ਨੇ ਬੁਝਾ ਲਈ ਸੀ, ਪਿੱਛੇ ਤੱਕ ਜਾਣ ਨਹੀਂ ਦਿੱਤੀ ਜੀ ਅੱਗ।
ਅੱਛਾ ਜੀ।
ਤਾਂ ਮੋਹਰੇ ਮੋਹਰੇ ਹੀ ਯਾਨੀ ਮੇਨ ਸਾਡਾ ਜਿਹੜਾ ਪੇਪਰ ਵਰਕ ਸੀਗਾ ਜਾਂ ਜਿੰਨਾ ਮੋਹਰਲਾ ਮੋਹਰਲਾ ਸਮਾਨ ਸਾਡਾ, ਉਹੀ ਨੁਕਸਾਨ ਹੋਇਆ।
ਅੱਛਾ ਜੀ।
ਮਾਲ ਪਿਛਲੇ ਦਾ ਵੀ ਨੁਕਸਾਨ ਸਾਡਾ ਇਹ ਹੋਇਆ, ਉਹਨੂੰ ਧੂੰਆਂ ਲੱਗ ਗਿਆ ਆ, ਧੂੰਆਂ ਇੱਥੋਂ ਪਿੱਛੇ ਤੱਕ ਚੱਲ ਗਿਆ, ਨਾਲ ਦੀ ਬਿਲਡਿੰਗ ਦੇ ਪਿੱਛੇ ਤੱਕ ਚੱਲ ਗਿਆ ਆ।
ਹੂੰ ਹੂੰ।
ਉਹ ਨੁਕਸਾਨ ਸਾਡਾ ਹੋਇਆ, ਪਿਛਲੇ ਆਫਿਸ ਤੱਕ ਚੱਲ ਗਿਆ ਸਾਡਾ ਨੁਕਸਾਨ।
ਆਹ ਸ਼ੀਸ਼ਾ ਟੁੱਟਿਆ ਪਿਆ ਜੀ, ਇਹ ਫਿਰ ਸ਼ੀਸ਼ਾ ਤੋੜ ਗਿਆ ਕੋਈ ਜੀ?
ਇਹ ਫਿਰ ਅੱਗ ਨਾਲ ਹੀ ਭਾਜੀ ਬਲਾਸਟ ਹੋਇਆ, ਇਹ ਅੱਗ ਨਾਲ ਹੀ ਬਲਾਸਟ ਹੋਇਆ, ਇਹ ਅੱਗ ਨਾਲ ਹੀ ਤੜਿਆ ਜੀ ਇਹ, ਤੇ ਅੱਗ ਨਾਲ ਹੀ ਸਭ ਕੁਛ ਹੋਇਆ।
ਅੱਛਾ, ਅੱਗ ਨਾਲ ਬਲਾਸਟ ਹੋਇਆ। ਠੀਕ ਹੈ ਜੀ। ਤੇ ਅੰਦਾਜ਼ਾ ਭਾਜੀ ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ ਅੰਦਾਜ਼ਾ ਜੇ ਲਾਇਆ ਜਾਵੇ?
ਅੰਦਾਜ਼ਾ ਹੁਣ ਭਾਜੀ ਕੁਛ ਨਹੀਂ ਕਿਹਾ ਸਕਦਾ, ਅੱਜ ਤਾਂ ਹਾਲੇ ਦੇਖ ਰਹੇ ਆ ਜੀ, ਹਾਲੇ ਕਿੰਨਾ ਕੁ ਹੁੰਦਾ ਕਿੰਨਾ ਕੁ ਨਹੀਂ, ਹਾਲੇ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਅੱਛਾ, ਅੱਜ ਦੇਖ ਰਹੇ ਆ ਤੁਸੀਂ ਨੁਕਸਾਨ ਕਿੰਨਾ ਕੁ ਹੋਊਗਾ। ਠੀਕ ਹੈ ਭਾਜੀ, ਮੰਗ ਕੋਈ ਹੈਗੀ ਜੇ ਮੰਨ ਲਓ ਹੁਣ ਚਲੋ ਇਹ ਪਤਾ ਨਹੀਂ ਕਿਹੜੇ ਤਰੀਕੇ ਨਾਲ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਆ ਕਿ ਕਿੱਦਾਂ ਅੱਗ ਲੱਗੀ, ਪਰ ਫਿਰ ਵੀ ਜੇ ਪ੍ਰਸ਼ਾਸਨ ਅੱਗੇ ਕੋਈ ਮੰਗ ਰੱਖਣੀ ਹੋਵੇ।
ਪ੍ਰਸ਼ਾਸਨ ਬਸ ਇਹੀ ਮੰਗ ਆ ਜੀ ਕਿ ਸਹੀ ਤਰੀਕੇ ਨਾਲ ਬਿਜਲੀ ਦੀਆਂ ਜਿਹੜੀ ਤਾਰਾਂ ਤੂਰਾਂ ਜੀ, ਉਹ ਸਹੀ ਤਰੀਕੇ ਨਾਲ ਪੈ ਜਾਣ, ਤਾਂ ਹੋਰ ਤਾਂ ਕੁਛ ਨਹੀਂ, ਜਿਹੜੇ ਜੁਆਇੰਟ ਜੁਆਇੰਟ ਵਿੱਚੋਂ ਨਿਕਲ ਜਾਣ, ਬਸ ਇਹੀ ਸਾਡੀ ਮੰਗ ਆ ਜੀ ਕਿ
ਜੀ। ਹੂੰ। ਇਹ ਤੁਹਾਡੇ ਕੈਮਰੇ ਦੇ ਵਿੱਚ ਆਇਆ ਕੋਈ ਜੇ ਮੰਨ ਲਓ ਕੋਈ ਅੱਗ ਲੱਗੀ?
ਕੈਮਰੇ ਮੈਲਟ ਹੀ ਹੋ ਗਏ ਨਹੀਂ, ਕੈਮਰੇ ਸਾਰੇ ਮੈਲਟ ਕੇ, DVR melt ਹੋ ਗਿਆ, ਸਭ ਕੁਝ ਮੈਲਟ ਹੀ ਹੋ ਗਿਆ, ਸਭ ਕੁਝ ਮੈਲਟ ਹੋ ਗਿਆ, ਨਹੀਂ ਤਾਂ ਪਤਾ ਲੱਗ ਜਾਣਾ ਸੀ ਸਾਰਾ ਕੁਛ।
ਡੀਵੀਆਰ ਮੈਲਟ ਹੋ ਗਿਆ।
DVR ਤੁਸੀਂ ਉਹ ਦੇਖ ਸਕਦੇ ਨਾ, ਸਭ ਕੁਛ ਆ ਮੈਲਟ ਮੈਲਟ ਹੋ ਚੁੱਕਾ ਜੀ ਇਹ।
ਹਾਂਜੀ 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 ਹਾਂਜੀ, ਉਹ ਸਾਰੇ ਮੈਲਟ ਹੋ ਗਿਆ। ਠੀਕ
ਇਹ ਚੱਕਰ ਹੈ।
ਠੀਕ ਹੈ ਜੀ।